ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਜੈ ਵੀਰ ਬਜਰੰਗੀ, ਹਰ ਹਰ ਮਹਾਦੇਵ, ਨਾਨਕ ਨਾਮ ਚੜ੍ਹਦੀ ਕਲਾ। ਚਲੋ ਜੀ।
ਬੜੀ ਖੁਸ਼ੀ ਦੀ ਗੱਲ ਆ ਕਿ ਅਸੀਂ ਜੋ ਜੋ ਵਾਅਦੇ ਕੀਤੇ ਸੀਗੇ, ਵਕਤ ਰਹਿੰਦੇ ਹੋਏ ਸਾਡੀ ਸਰਕਾਰ ਸਾਰੇ ਵਾਅਦਿਆਂ ਤੇ ਖਰੀ ਉਤਰ ਰਹੀ ਆ। ਸੋ ਜਿਹੜੀਆਂ ਜਿਹੜੀਆਂ ਗਲੀਆਂ ਸਾਡੇ ਨਿੱਜਰ ਸਾਹਿਬ ਕਹਿ ਕੇ ਗਏ ਸੀਗੇ, ਸਾਰੀਆਂ ਗਲੀਆਂ ਦਾ ਵਿਕਾਸ ਸ਼ੁਰੂ ਹੋ ਗਿਆ। ਥੋੜ੍ਹੇ ਦਿਨ ਪਹਿਲਾਂ ਆਪਾਂ ਇੱਥੇ ਫੱਟ ਵਾਲੀ ਗਲੀ ਬਣਾਈ ਸੀਗੀ, ਹੁਣ ਆਪਾਂ ਸ਼ਾਨ ਗਲੀ 'ਚ ਸਟਾਰਟ ਕੀਤਾ। ਇੱਦਾਂ ਹੀ ਅੱਗੇ ਸਾਡੇ ਕੋਲ ਕਾਫੀ ਗਲੀਆਂ ਦੀ ਇੰਸਟਰਕਸ਼ਨਸ ਆਈਆਂ ਹੋਈਆਂ। ਅਸੀਂ ਇੱਕ ਇੱਕ ਕਰਕੇ ਆਪਣੀ ਵਾਰਡ ਦੇ ਸਾਰੇ ਏਰੀਏ ਨੂੰ ਬੜੇ ਹੀ ਵਧੀਆ ਤਰੀਕੇ ਬਣਾ ਦਾਂਗੇ, ਤਾਂ ਜੋ ਅਗਲੀਆਂ ਇਲੈਕਸ਼ਨਾਂ ਦੇ ਵਿੱਚ ਸਾਨੂੰ ਕੋਈ ਵੀ ਮੁਸ਼ਕਲ ਦਾ ਫੇ- ਸਾਹਮਣਾ ਨਾ ਕਰਨਾ ਪਵੇ।
ਮੈਂ Jagdeep Singh Jagga, co president youth wing Aam Aadmi Party ਤੋਂ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸ਼ਾਨ ਗਲੀ ਦਾ ਕੰਮ ਸ਼ੁਰੂ ਕਰਾਇਆ ਜੀ, ਕਿਉਂਕਿ ਇਹ ਸਾਰੀ ਜਿਹੜੀ ਗਲੀ ਆ, ਇਹ ਸਾਡੇ ਵੀਰਾਂ ਭਰਾਵਾਂ ਦੀ, ਸੰਗਤ ਵੀ ਲੰਘਦੀ ਹੈ ਇੱਧਰੋਂ ਤੇ ਜਿਹੜੇ ਹੋਰ ਵੀ ਲੋਕ ਨੇ ਬਹੁਤ ਪਰੇਸ਼ਾਨ ਸੀ। ਅਸੀਂ ਪਹਿਲਾਂ ਸੀਵਰੇਜ ਦਾ ਕੰਮ ਕਰਾਇਆ ਸੀ ਸ਼ੁਰੂ, ਥੋੜ੍ਹਾ ਟੋਟਾ ਪਵਾਇਆ ਸੀ, ਉਹਦੇ ਬਾਅਦ ਚੋਂ ਸੀਵਰੇਜ ਦਾ ਕੰਮ ਸਹੀ ਹੋ ਗਿਆ ਸੀ, ਪਰ ਇਹ ਪੈਚ ਵਰਕ ਹੋਣ ਵਾਲਾ ਸੀ। ਚਲੋ ਡਾਕਟਰ ਸਾਹਿਬ, ਡਾਕਟਰ ਨਿੱਜਰ ਹੋਣਾਂ ਨੇ ਸਾਡੀ ਮਦਦ ਕਰਕੇ ਅੱਗੋਂ ਪਾਸ ਕਰਾ ਕੇ ਤੇ ਪੂਰੀ ਗਲੀ ਦਾ ਹੀ ਕਰਾ ਦਿੱਤਾ ਕੰਮ ਸ਼ੁਰੂ, ਤੇ ਅਸੀਂ ਖੁਸ਼ ਹਾਂ, ਧੰਨਵਾਦ ਕਰਦੇ ਡਾਕਟਰ ਸਾਹਿਬ ਦਾ।